ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਧੰਨ ਵਾਹਿਗੁਰੂ ਸਾਹਿਬ ਜੀ। ਫੁੱਲੀ ਵਾਸ ਨਿਵਾਸ ਹੈ, ਕਿਤ ਜੁਗਤ ਸਮਾਣੀ। ਫਲਾਂ ਅੰਦਰ ਜਿਉ ਸਾਧ ਹੈ, ਸਿੰਜੇ ਇਕ ਪਾਣੀ। ਫੁੱਲੀ ਵਾਸ ਨਿਵਾਸ ਹੈ, ਕਿਤ ਜੁਗਤ ਸਮਾਣੀ। ਫਲਾਂ ਅੰਦਰ ਜਿਉ ਸਾਧ ਵਾ, ਸਿੰਜੇ ਇਕ ਪਾਣੀ। ਘਿਓ ਦੁੱਧ ਵਿੱਚ ਵਖਾਣੀਐ, ਕੋ ਮਰਮ ਨਾ ਜਾਣੀ। ਜਿਉ ਬੈਸੰਤਰ ਕਾਠ ਵਿੱਚ ਉਹ ਅਲਖ ਵਿਡਾਣੀ।
ਗੁਰਮੁਖ ਸੰਜਮ ਨਿਕਲੈ ਪ੍ਰਗਟ ਪਰਵਾਣੀ। ਪੀਰ ਮੁਰੀਦਾ ਪਿਰਹੜੀ, ਸੰਗਤ ਗੁਰਬਾਣੀ। ਗੁਰਮੁਖ ਸੰਜਮ ਨਿਕਲੈ ਪ੍ਰਗਟ ਪਰਵਾਣੀ। ਪੀਰ ਮੁਰੀਦਾ ਪਿਰਹੜੀ, ਸੰਗਤ ਗੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜਮਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਰਲ ਮਿਲ ਕੇ ਗੁਰੂ ਘਰ ਦੇ ਵੇਦ ਵਿਆਸ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਾਂਝਾ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੱਜ ਆਪਾਂ 27ਵੀਂ ਵਾਰ ਦੀ 22 ਨੰਬਰ ਪੌੜੀ ਨੂੰ ਪਾਠ ਰੂਪ ਦੇ ਵਿੱਚ ਸਰਵਣ ਕੀਤਾ। ਇਸ ਪੌੜੀ ਦੇ ਅੰਦਰ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਗੁਣਾਂ ਦਾ ਵਿਖਿਆਨ ਕਰਦਿਆਂ ਹੋਇਆਂ ਗੁਰੂ ਘਰ ਦੇ ਵੇਦ ਵਿਆਸ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਉਦਾਹਰਣਾਂ ਦੇ ਕੇ ਸਮਝਾ ਰਹੇ ਆ ਕਿ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਸਭ ਦੇ ਹਿਰਦੇ ਰੂਪ ਘਰ ਵਿੱਚ ਵਸੇ ਹੋਏ ਆ।
ਪਰ ਉਹਦਾ ਭੇਦ ਕਿਸੇ ਕਿਸੇ ਗੁਰਮੁਖ ਜਨ ਨੂੰ ਆਉਂਦਾ, ਸਾਰਿਆਂ ਨੂੰ ਇਹ ਭੇਦ ਸਮਝ ਨਹੀਂ ਹੈ। ਆਓ ਇਸ ਪਾਵਨ ਪਵਿੱਤਰ ਬਚਨ ਦੀ ਵਿਚਾਰ ਸਾਂਝੀ ਕਰੀਏ। ਹੈ ਤੇ ਅਗਾਧ ਬੋਧ ਕਹਿਣੇ ਤੋਂ ਪਰੇ ਆ, ਪਰ ਫਿਰ ਵੀ ਤੀਸਰੇ ਗੁਰਦੇਵ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਆਵੋ ਸੰਤ ਪਿਆਰਿਓ ਆਕਥ ਕੀ ਕਰਹਿ ਕਹਾਣੀ। ਜਿਹੜਾ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਕਥਿਆ ਨਹੀਂ ਜਾ ਸਕਦਾ, ਜਿਹਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਜਿਹਦੇ ਬਾਬਤ ਪੂਰਨ ਤੌਰ ਤੇ ਆਪਾਂ ਨਹੀਂ ਜਾਣ ਸਕਦੇ। ਆਓ ਗੁਰਮੁਖ ਜਨੋ, ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਸਾਖੀ, ਕੋਈ ਨਾ ਕੋਈ ਪ੍ਰਮਾਣ, ਕੋਈ ਨਾ ਕੋਈ ਬਾਤ ਪਾ ਕੇ ਉਹਦੇ ਚਰਨਾਂ ਦੇ ਵਿੱਚ ਜੁੜਨ ਦਾ ਕੋਈ ਨਾ ਕੋਈ ਹੀਲਾ ਵਸੀਲਾ ਕਰੀਏ। ਪਰ ਹੈ ਉਹ ਅਗਾਧ ਬੋਧ, ਉਹਦਾ ਆਪਾਂ ਅੰਤ ਨਹੀਂ ਪਾ ਸਕਦੇ। ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣੈ। ਆਪਾਂ ਉਹਦੇ ਬਾਰੇ ਨਹੀਂ ਜਾਣ ਸਕਦੇ, ਉਹਦੇ ਚਰਨਾਂ ਦਾ ਆਨੰਦ ਮਾਣਿਆ ਜਾ ਸਕਦਾ। ਆਓ ਜੋ ਉਦਾਹਰਨਾਂ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਬਖਸ਼ ਰਹੇ ਆ, ਰਲ ਮਿਲ ਕੇ ਸਾਂਝਾ ਕਰੀਏ। ਧੰਨ ਵਾਹਿਗੁਰੂ ਸਾਹਿਬ ਜੀ। ਵਾਰ 27ਵੀਂ, ਪੌੜੀ ਨੰਬਰ 22, ਸਿਰਲੇਖ ਇਸ ਦਾ ਗੁਰੂ ਘਰ ਦੇ ਵੇਦ ਵਿਆਸ ਬਖਸ਼ਦੇ ਆ, ਆਤਮ ਪ੍ਰਾਪਤੀ ਜੁਗਤ। ਜੀਵਾਤਮਾ ਪ੍ਰਮਾਤਮਾ ਦੀ ਅੰਸ਼, ਆਤਮਾ ਦੇ ਅੰਦਰ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੂੰ ਜੋਤ ਸਰੂਪ ਨੂੰ ਤੱਕ ਲੈਣਾ, ਇਹਦੀ ਜੁਗਤ ਕੀ ਆ, ਕਿਵੇਂ ਸਮਝਾਂਗੇ? ਉਦਾਹਰਣ ਦੇ ਰਹੇ ਆ, ਫੁੱਲੀ ਵਾਸ ਨਿਵਾਸ ਹੈ, ਕਿਤ ਜੁਗਤ ਸਮਾਣੀ। ਫੁੱਲੀ ਦਾ ਅਰਥ ਬਹੁ ਵਚਨ ਫੁੱਲਾਂ ਦੇ ਵਿੱਚ, ਵਾਸ ਦਾ ਅਰਥ ਸੁਗੰਧੀ, ਨਿਵਾਸ ਦਾ ਅਰਥ ਉਹਨਾਂ ਦੇ ਵਿੱਚ ਸਮਾਈ ਹੋਈ। ਕਿਤ ਜੁਗਤ ਸਮਾਣੀ, ਕਿਹੜੇ ਢੰਗ ਤਰੀਕੇ ਦੇ ਨਾਲ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਖੁਦਾਏ ਜੀ ਨੇ ਫੁੱਲਾਂ ਦੇ ਵਿੱਚ ਸੁਗੰਧੀ ਭਰੀ ਹੋਈ ਆ। ਹਰ ਫੁੱਲ ਦੀ ਗੁਰਮੁਖੋ ਆਪਣੀ ਸੁਗੰਧ ਆ। ਨੌਵੇਂ ਗੁਰਦੇਵ ਜੀ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੀ ਜੋਤ ਨੂੰ ਸਮਝਾਉਂਦਿਆਂ ਹੋਇਆਂ ਜਿਸ ਪ੍ਰਕਾਰ ਗੁਰੂ ਘਰ ਦੇ ਵੇਦ ਵਿਆਸ ਇਸ ਪਹਿਲੀ ਪੰਕਤੀ ਦੇ ਅੰਦਰ ਸਾਨੂੰ ਸਮਝਾਉਣ ਦਾ ਯਤਨ ਕਰਦੇ ਆ, ਇਸੇ ਤਰ੍ਹਾਂ ਨੌਵੇਂ ਗੁਰਦੇਵ ਧਨਾਸਰੀ ਮਹੱਲਾ ਨੌਵਾਂ। ਨੌਵੇਂ ਗੁਰਦੇਵ ਰਾਗ ਧਨਾਸਰੀ ਦੇ ਅੰਦਰ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਕਾਹੇ ਰੇ ਬਨ ਖੋਜਨ ਜਾਈ। ਹੇ ਭਾਈ, ਜੰਗਲ ਦੇ ਵਿੱਚ ਤੂੰ ਕੀ ਲੱਭਣ ਚੱਲਿਆ? ਤੇ ਜੰਗਲ ਵਿੱਚ ਜਾਣ ਵਾਲੇ ਨੇ ਹੱਥ ਜੋੜੇ ਤੇ ਕਿਹਾ, ਪਾਤਸ਼ਾਹ, ਮੈਂ ਜੰਗਲ ਦੇ ਵਿੱਚੋਂ ਰੱਬ ਜੀ ਨੂੰ ਲੱਭਣ ਵਾਸਤੇ ਚੱਲਿਆ। ਕਿਉਂਕਿ ਪੁਰਾਤਨ ਸਮੇਂ ਇਹ ਇੱਕ ਗੁਰਮੁਖੋ ਧਰਮ ਦਾ ਰਸਤਾ ਮੰਨਿਆ ਜਾਂਦਾ ਸੀ ਵੀ ਕੁਝ ਸਮਾਂ ਆਪਣੇ ਘਰ ਪਰਿਵਾਰ ਵਿੱਚ ਰਹੋ, ਸੁੱਖ ਸਹੂਲਤਾਂ ਨੂੰ ਮਾਣੋ, ਤੇ ਫਿਰ ਜਦੋਂ ਮਨ ਉਪਰਾਮ ਹੋ ਜਾਵੇ, ਭਾਵ ਮਨ ਖਿੱਝ ਜਾਵੇ, ਘਰ ਦੀਆਂ ਜ਼ਿੰਮੇਵਾਰੀਆਂ ਨਾ ਪੂਰੀਆਂ ਹੋਣ ਤੇ ਧਰਮ ਦੇ ਨਾਮ ਦੀ ਦੁਹਾਈ ਦੇ ਕੇ ਨਿਕਲ ਚੱਲੋ। ਮੈਂ ਨਹੀਂ ਕਹਿੰਦਾ, ਇਹ ਰਾਗ ਪ੍ਰਭਾਤੀ ਦੇ ਅੰਦਰ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਰਮਾਨ ਕੀਤਾ ਹੋਇਆ,
ਪੂਅਰ ਤਾਪ ਗੇਰੀ ਕੇ ਵਸਤਰਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ।
ਸ਼ੌਂਕ ਨਹੀਂ ਸੀ, ਪਿਆਰ ਨਹੀਂ ਸੀ ਵੀ ਰੱਬ ਨੂੰ ਪਾਉਣ ਚੱਲਿਆ ਮੈਂ, ਨਾ ਨਾ, ਕਿਸੇ ਦੁੱਖ ਨੇ ਆਣ ਕੇ ਦੁਖੀ ਕੀਤਾ ਤੇ ਘਰ ਪਰਿਵਾਰ ਛੱਡ ਕੇ ਕਹਿੰਦਾ ਚਲੋ ਹੁਣ ਆਪਾਂ ਤਾਂ ਬਾਬੇ ਬਣ ਚੱਲਦੇ ਆਂ, ਆਪਾਂ ਤੇ ਸੰਨਿਆਸੀ ਹੋ ਗਏ ਬਈ। ਤੇ ਬਾਪੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਾਹੋਂ ਫੜ ਪੁੱਛਦੇ, ਕਹਿੰਦੇ ਇਦਾਂ ਥੋੜ੍ਹਾ ਸੰਨਿਆਸੀ ਹੋਇਆ, ਇਦਾਂ ਥੋੜ੍ਹਾ ਗੇਰੂਏ ਕੱਪੜੇ ਪਾ ਲਏ।
ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ।
ਫਿਰ ਆਪਦੇ ਇਲਾਕੇ 'ਚ ਖਲੋਤਾ ਬਣਾ ਵੀ ਹੋਰ ਨਾ ਕਿਤੇ ਮੇਰੇ ਇਲਾਕੇ ਦੇ ਲੋਕ ਮੈਨੂੰ ਜਾਣ ਪਛਾਣਨ ਵਾਲੇ ਜਿਹੜੇ ਆ ਉਹ ਪਛਾਣ ਲੈਣ।
ਦੇਸ਼ ਛੋੜ ਪ੍ਰਦੇਸਹਿ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ।
ਆਪਣਾ ਇਲਾਕਾ ਛੱਡ ਦਿੱਤਾ, ਦੇਸ਼ ਛੋੜ ਪ੍ਰਦੇਸ਼ ਆਇਆ, ਉਸ ਜਗ੍ਹਾ ਚਲਿਆ ਗਿਆ ਜਿੱਥੇ ਕੋਈ ਜਾਣਦਾ ਹੀ ਨਾ ਹੋਵੇ। ਕਾਹਦੇ ਵਾਸਤੇ ਤੁਰਿਆ ਸੀ ਜੀ? ਰੱਬ ਨੂੰ ਪਾਉਣ ਵਾਸਤੇ। ਪਰ ਬਾਪੂ ਕਹਿੰਦਾ ਪੰਚ ਚੰਡਾਲ ਨਾਲ ਹੀ ਲੈ ਆਇਆ, ਪੰਜੇ ਦੇ ਪੰਜੇ ਚੰਡਾਲਾਂ ਨੂੰ ਨਾਲ ਹੀ ਲੈ ਕੇ ਤੁਰਿਆ ਆਇਆ। ਉਹਦਾ ਬੰਦ ਛੱਡੇ ਹੀ ਨਹੀਂ ਕਾਮ ਕ੍ਰੋਧ ਲੋਭ ਹੰਕਾਰ, ਉਹ ਤਾਂ ਉਸੇ ਤਰ੍ਹਾਂ ਨਾਲ ਤੁਰੇ ਫਿਰਦੇ ਆ। ਤੇ ਬਾਪੂ ਕਹਿੰਦਾ, ਉਹ ਕਹਿੰਦਾ ਮੈਂ ਧਰਮੀ ਹੋ ਗਿਆ।
ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਗੱਲ ਸੁਣਨ ਜਾਣਾ ਜੰਗਲਾਂ ਦੇ ਵਿੱਚ ਜਾ ਕੇ ਉਹਨੂੰ ਲੱਭਣ ਦੀ ਬਜਾਏ ਉਹ ਸਦਾ ਤੇਰੇ ਅੰਗ ਸੰਗ ਰਹਿੰਦਾ, ਉਹ ਜੋਤ ਸਰੂਪ ਹੋ ਕੇ ਤੇਰੇ ਵਿੱਚ ਵਰਤ ਰਿਹਾ। ਸਰਬ ਨਿਵਾਸੀ, ਸਾਰੀਆਂ ਥਾਵਾਂ ਤੇ ਉਹ ਤੇਰੇ ਨਾਲ ਹੁੰਦਾ, ਅੰਗ ਸੰਗ ਹੁੰਦਾ। ਸਦਾ ਅਲੇਪਾ ਪਰ ਹੈ ਤੇਰੇ ਤੋਂ ਨਿਰਲੇਪ, ਪਰ ਤੂੰ ਮਾਇਆ ਮੋਹ ਵਿੱਚ ਗਰਸਿਆ ਫਿਰਦਾ, ਉਹ ਬਿਲਕੁਲ ਨਿਰਲੇਪ, ਉਹਨੂੰ ਮਾਇਆ ਦੀ ਕਾਲਖ ਨਹੀਂ ਹੈ। ਤੋਹੀ ਸੰਗ ਸਮਾਈ, ਉਹ ਤੇਰੇ ਵਿੱਚ ਸਮਾਇਆ ਹੋਇਆ। ਰਹਾਓ। ਸਤਿਗੁਰੂ ਜੀ ਕਿਵੇਂ ਸਮਾਇਆ ਹੋਇਆ ਮੇਰੇ ਵਿੱਚ, ਮੈਨੂੰ ਤੇ ਇਸ ਗੱਲ ਦੀ ਜਾਣਕਾਰੀ ਨਹੀਂ ਹੈ। ਤੇ ਫਿਰ ਉਹ ਬਾਪੂ ਦਇਆ ਦੇ ਘਰ ਵਿੱਚ ਆ ਕੇ ਆਪਣੀ ਰਸਨਾ ਤੋਂ ਸਾਨੂੰ ਸਮਝਾਉਂਦੇ ਆ।
ਪੁਹਪ ਮਦ ਜਿਉ ਵਾਸ ਵਸਤ ਹੈ, ਮੁਕਰ ਮਾਹਿ ਜੈਸੇ ਛਾਈ।
ਪੁਹਪ ਕਹਿੰਦੇ ਆ ਗੁਰਮੁਖੋ ਫੁੱਲ ਨੂੰ, ਮਦ ਕਹਿੰਦੇ ਉਹਦੇ ਵਿੱਚ। ਜਿਉਂ ਵਾਸ ਵਸਤ ਹੈ, ਜਿਵੇਂ ਫੁੱਲ ਦੇ ਵਿੱਚ ਸੁਗੰਧੀ ਵਸਦੀ ਆ, ਮੁਕਰ ਮਹਿ ਜੈਸੇ ਛਾਈ, ਤੇ ਜਿਵੇਂ ਸ਼ੀਸ਼ੇ ਦੇ ਵਿੱਚ ਸਾਡਾ ਪ੍ਰਤੀਬਿੰਬ ਦਿਸਦਾ। ਆਪਾਂ ਘਰ ਦੇ ਵਿੱਚ 2, 4 ਜਾਂ 5 ਮੈਂਬਰ ਆ, ਤੇ ਆਪਾਂ ਨੂੰ ਘਰ ਦੇ ਵਿੱਚ 2, 4 ਜਾਂ 5 ਸ਼ੀਸ਼ੇ ਨਹੀਂ ਚਾਹੀਦੇ, ਸ਼ੀਸ਼ਾ ਆਪਾਂ ਨੂੰ ਇੱਕੋ ਹੀ ਚਾਹੀਦਾ। ਉਸੇ ਦੇ ਸਾਹਮਣੇ ਖਲੋ ਕੇ ਜਿਹੜਾ ਜਿਹੜਾ ਖਲੋਈ ਜਾਊਗਾ, ਉਹਦਾ ਪ੍ਰਤੀਬਿੰਬ, ਉਹਦਾ ਪਰਛਾਵਾਂ, ਉਹਦੀ ਛਾਈ ਸ਼ੀਸ਼ੇ ਦੇ ਵਿੱਚ ਅਕਸ ਦਿਸਦਾ ਹੈ। ਆਪਾਂ ਫੜ ਕੇ ਤੇ ਨਹੀਂ ਕਿਤੋਂ ਲਿਆਉਂਦੇ ਵੀ ਇਸ ਅਕਸ ਨੂੰ, ਇਸ ਪ੍ਰਤੀਬਿੰਬ ਨੂੰ ਸ਼ੀਸ਼ੇ ਵਿੱਚ ਪਾਈਏ, ਸਾਹਮਣੇ ਹੋਣ ਦੀ ਦੇਰ ਆ ਤੇ ਦਿਸ ਜਾਈਦਾ। ਜਿਵੇਂ ਫੁੱਲ ਦੇ ਵਿੱਚ ਸੁਗੰਧੀ ਆ, ਸ਼ੀਸ਼ੇ ਦੇ ਵਿੱਚ ਪ੍ਰਤੀਬਿੰਬ ਦਿਖਦਾ,
ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ।
ਐ ਮੇਰੇ ਭਰਾ, ਕਿੰਨਾ ਪਿਆਰ ਕਰਦੇ ਆ ਸਤਿਗੁਰੂ। ਅਸੀਂ ਲਾਇਕ ਹੈਗੇ ਆ ਗੁਰੂ ਕੇ ਭਾਈ ਬਣਨ ਦੇ? ਅਸੀਂ ਤੇ ਔਗਣਹਾਰੇ ਆ, ਪਰ ਉਹ ਫਿਰ ਵੀ ਤਰਸ ਕਰਕੇ ਕਹਿੰਦਾ ਹੈ, ਮੇਰੇ ਭਰਾ, ਮੇਰੇ ਵੀਰ, ਇਉਂ ਉਹ ਨਿਰੰਕਾਰ ਪਾਤਸ਼ਾਹ ਤੇਰੇ ਵਿੱਚ ਵਸਦਾ ਜਿਵੇਂ ਫੁੱਲਾਂ 'ਚ ਸੁਗੰਧੀ ਵਸਦੀ ਆ ਤੇ ਸ਼ੀਸ਼ੇ ਵਿੱਚ ਪ੍ਰਤੀਬਿੰਬ ਵਸਦਾ। ਤੈਸੇ ਹੀ ਹਰ ਵਸੇ ਨਿਰੰਤਰ, ਉਹ ਤੇਰੇ ਅੰਦਰ ਵੀ ਵਸਦਾ।
ਘਟ ਹੀ ਖੋਜੋ ਭਾਈ।
ਹੇ ਮੇਰੇ ਭਰਾ, ਬਾਹਰ ਲੱਭਣ ਦੀ ਬਜਾਏ ਉਹਨੂੰ ਆਪਣੇ ਹਿਰਦੇ ਰੂਪ ਘਰ ਦੇ ਵਿੱਚੋਂ ਖੋਜੋ, ਬਾਹਰ ਨਾ ਲੱਭੋ ਉਹਨੂੰ।
ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ।
ਬਾਹਰ ਵੀ ਤੇ ਆਪਣੇ ਹਿਰਦੇ ਰੂਪ ਘਰ ਵਿੱਚ ਵੀ ਏਕੋ ਜਾਨੋ, ਉਹ ਇੱਕੋ ਹੀ ਵਸਦਾ ਜੀ ਇਸ ਸੰਸਾਰ ਦੇ ਵਿੱਚ ਵੀ ਤੇ ਆਪਣੇ ਹਿਰਦੇ ਰੂਪ ਘਰ ਵਿੱਚ ਵੀ। ਇਹ ਗੁਰ ਗਿਆਨ ਬਤਾਈ, ਇਹ ਗਿਆਨ ਸੱਚੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨੌਵੀਂ ਜੋਤ ਸਾਨੂੰ ਬਖਸ਼ ਰਹੀ ਆ। ਤੇ ਬਾਪੂ ਕਹਿੰਦਾ ਗੁਰਮੁਖਾ ਇੱਕ ਕਾਰਜ ਕਰਨਾ ਬੂਹੇ ਦੇ ਵਾਸਤੇ ਤਾਂ ਬਾਹਰ ਅੰਦਰ ਇੱਕ ਹੋਊ।
ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ।
ਹੇ ਨਾਨਕ ਜੀ, ਜਿੰਨਾ ਸਮਾਂ ਤੁਸੀਂ ਆਪਣੇ ਅੰਦਰੋਂ ਭਰਮ ਦੀ ਕਾਈ ਜਲਬ ਨਹੀਂ ਲਾਹੁੰਦੇ, ਕਾਈ ਦਾ ਅਰਥ ਜਲਬ, ਜਿੰਨਾ ਸਮਾਂ ਤੁਸੀਂ ਮੈਂ ਮੇਰੀ ਦੀ ਜਲਬ ਅੰਦਰੋਂ ਨਹੀਂ ਨਾ ਲਾਹੁੰਦੇ, ਓਨਾ ਸਮਾਂ ਹੇ ਨਾਨਕ ਜੀ ਇਹ ਭਰਮ ਖਤਮ ਨਹੀਂ ਹੋਣਾ ਹੈ ਵੀ ਪ੍ਰਮਾਤਮਾ ਹੋਰ ਆ, ਅਸੀਂ ਹੋਰ ਆ, ਰੱਬ ਕਿਸੇ ਸੱਤਵੇਂ ਅਸਮਾਨ 'ਚ ਰਹਿੰਦਾ, ਉਹ ਸਾਡੀ ਸੁਣਦਾ ਨਹੀਂ ਹੈ। ਇਹ ਓਨਾ ਸਮਾਂ ਨਹੀਂ ਹੋਣਾ ਗੁਰਮੁਖੋ ਜਿੰਨਾ ਸਮਾਂ ਆਪਾਂ ਆਪਣਾ ਆਪ ਸ਼ੁੱਧ ਨਹੀਂ ਕਰਦੇ। ਤੇ ਸ਼ੁੱਧ ਕਰਨ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰਦੇ, ਜੇ ਤੁਸੀਂ ਆਪਣਾ ਆਪ ਸਾਫ਼ ਕਰਨਾ ਤੇ ਭਾਈ ਉਹਦੇ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਆ,
ਭਾਂਡਾ ਧੋਏ ਵੈਸ ਧੂਪ ਦੇਵੋ, ਤੋ ਦੂਧੈ ਕੋ ਜਾਵੋ। ਦੂਧ ਕਰਮ ਭੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵੋ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ।
ਗੁਰਮੁਖੋ, ਜਿੰਨਾ ਸਮਾਂ ਮਨ ਰੂਪੀ ਭਾਂਡਾ ਸਾਫ਼ ਨਹੀਂ ਕਰਦੇ, ਓਨਾ ਸਮਾਂ ਉਹ ਆਪਣੇ ਨਾਮ ਰੂਪ ਦੁੱਧ ਦੀ ਬਖਸ਼ਿਸ਼ ਨਹੀਂ ਕਰੂਗਾ। ਇਸ ਕਰਕੇ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਗੁਰੂ ਕੇ ਦਰ ਤੇ ਆ ਕੇ ਆਤਮਿਕ ਸੋਝੀ ਨੂੰ ਪਾਈਏ, ਗੁਰੂ ਕਾ ਕਿਹਾ ਹੋਇਆ ਮੰਨੀਏ, ਫਿਰ ਸਮਝ ਪਊਗੀ ਵੀ ਕਿਵੇਂ ਉਹ ਸਾਡੇ ਸਾਰਿਆਂ ਵਿੱਚ ਵਸਦਾ। ਰਹਿੰਦੀਆਂ ਵਿਚਾਰਾਂ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ। ਆਪ ਜੀਆਂ ਦੇ ਚਰਨਾਂ 'ਚ ਅਗਲੇਰੀਆਂ ਬੇਨਤੀਆਂ। ਇਹਨਾਂ ਪਾਵਨ ਪਵਿੱਤਰ ਬਚਨਾਂ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨ, ਗੁਰੂ ਘਰ ਦੇ ਵੇਦ ਵਿਆਸ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਦੇ ਬਚਨਾਂ ਨੂੰ ਸਾਂਝਾ ਕਰਦੇ ਆਂ। ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਦਾਤਾਰ ਜੀਆਂ ਦੇ ਬਚਨਾਂ ਨੂੰ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਵਸਾਈਏ। ਆਤਮਿਕ ਪ੍ਰਕਾਸ਼ ਹੋਊਗਾ, ਆਤਮਿਕ ਗਿਆਨ ਹੋਊਗਾ। ਜਦੋਂ ਭਾਈ ਆਤਮਿਕ ਗਿਆਨ ਹੋਇਆ, ਫਿਰ ਆਪਣਾ ਸਭ ਦਾ ਹੀ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।